Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਇਲੈਕਸ਼ਨ ਹੋਈ ਸੀ ਚੀਫ ਖਾਲਸਾ ਦੀਵਾਨ ਦੇ ਅਹੁਦੇਦਾਰਾਂ ਦੀ ਔਰ ਸਾਰੇ ਅਹੁਦੇਦਾਰ ਅੱਜ ਹਰਮੰਦਰ ਸਾਹਿਬ ਮੱਥਾ ਟੇਕਣ ਆਏ ਆ, ਸਿਰ ਝੁਕਾਉਣ ਆਏ ਆ ਔਰ ਮਹਾਰਾਜ ਦੀ, ਗੁਰੂ ਮਹਾਰਾਜ ਦੀ ਹਜ਼ੂਰੀ 'ਚ ਅਸੀਂ ਪ੍ਰਣ ਕਰਨ ਆਏ ਆ ਕਿ ਅਸੀਂ ਕੰਮ ਚੰਗਾ ਕਰਾਂਗੇ, ਦੀਵਾਨ ਨੂੰ ਬੁਲੰਦੀਆਂ ਤੇ ਲੈ ਕੇ ਜਾਵਾਂਗੇ ਔਰ ਪ੍ਰਮਾਤਮਾ ਪਾਸੋਂ ਓਟ ਆਸਰਾ ਲੈਣ ਆਏ ਆ ਕਿ ਸਾਡੇ ਸਿਰ ਤੇ ਹੱਥ ਰੱਖਿਓ ਮਹਾਰਾਜ ਔਰ ਸਾਡੇ ਕੋਲ ਚੰਗੇ ਚੰਗੇ ਕੰਮ ਕਰਾਇਓ, ਸਾਡੇ ਕੋਲ ਗਲਤ ਕੰਮ ਨਾ ਕਰਾਇਓ। ਇਹ ਅਰਦਾਸ ਪਰਮਾਤਮਾ ਪਾਸ ਕਰਨ ਆਏ ਅਸੀਂ ਕਿ ਦੀਵਾਨ ਨੂੰ ਜੋ ਉਹਦੀਆਂ ਪੁਰਾਣੀਆਂ ਬੁਲੰਦੀਆਂ ਸੀ, ਅਸੀਂ ਉੱਥੇ ਤੱਕ ਲੈ ਕੇ ਜਾ ਸਕੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਆਏ ਹਾਂ ਜੀ। ਅਸੀਂ ਜਿਸ ਦਿਨ ਇਲੈਕਸ਼ਨ ਦੀ ਸ਼ੁਰੂਆਤ ਕੀਤੀ ਸੀ, ਉਦੋਂ ਵੀ ਇੱਥੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੋਟ ਆਸਰਾ ਲੈ ਕੇ ਕੀਤੀ ਸੀ ਤੇ ਅੱਜ ਜਿੱਤਣ ਦੀ ਖੁਸ਼ੀ ਤੋਂ ਬਾਅਦ ਵੀ ਅਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਆਏ ਹਾਂ। ਅਸੀਂ ਹਮੇਸ਼ਾ ਹੀ ਗੁਰੂ ਸਾਹਿਬ ਨੂੰ, ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਨਾ ਕਿ ਕਿਸੇ ਵਿਅਕਤੀ ਵਿਸ਼ੇਸ਼ ਨੂੰ ਔਰ ਨਾ ਹੀ ਕਿਸੇ ਪਾਰਟੀ। ਇਹ ਸਾਡੀ ਸਿੱਖਾਂ ਦੀ ਸਰਮੌਰ ਸੰਸਥਾ ਔਰ ਹਮੇਸ਼ਾ ਹੀ ਗੁਰੂ ਸਾਹਿਬ ਨੂੰ ਸਮਰਪਿਤ ਹੈ ਤੇ ਸਮਰਪਿਤ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।